ਪ੍ਰਭੂ ਯਿਸੂ ਮਸੀਹ ਨੇ ਚੇਲੇ ਨੂੰ ਬੁਲਾਇਆ, ਕਹਿੰਦਾ ਮੇਰੇ ਪਿੱਛੇ ਹੋ ਤੁਰ, ਮੈਂ ਤੈਨੂੰ ਆਸ਼ੀਸ਼ ਦਵਾਂਗਾ। ਤੇ ਚੇਲੇ ਨੇ ਕਿਹਾ, ਪ੍ਰਭੂ ਜੀ ਮੈਨੂੰ ਪ੍ਰਵਾਨਗੀ ਦੇ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਚੁੰਮ ਆਵਾਂ, ਮੈਂ ਆਪਣੇ ਮਾਤਾ ਪਿਤਾ ਨੂੰ ਕੀ ਕਰਾਂ, ਚੁੰਮ ਆਵਾਂ, ਉਹਨਾਂ ਨੂੰ ਦੱਬ ਆਵਾਂ, ਮਤਲਬ ਉਹਨਾਂ ਦੀ ਮੈਂ ਸੇਵਾ ਕਰਾਂ, ਜਦ ਤੱਕ ਉਹ ਮਰ ਨਹੀਂ ਜਾਂਦੇ ਮੈਂ ਫੇਰ ਤੇਰੇ ਪਿੱਛੇ ਲੱਗਾਂਗਾ, ਮੈਂ ਫੇਰ ਆਣ ਕੇ ਤੇਰੀ ਸੇਵਾ ਕਰਾਂਗਾ। ਤੇ ਪ੍ਰਭੂ ਨੇ ਕਿਹਾ, ਤੂੰ ਮੇਰੇ ਪਿੱਛੇ ਹੋ ਤੁਰ, ਮੁਰਦਿਆਂ ਨੂੰ ਆਪਣੇ ਮੁਰਦੇ ਦੱਬਣ ਦੇ, ਉਹਨਾਂ ਨੂੰ ਦੱਬਣ ਦੇ ਆਪਣੇ ਮੁਰਦੇ, ਤੂੰ ਆਂਦਾ ਮੇਰੇ ਪਿੱਛੇ ਹੋ ਤੁਰ, ਤੂੰ ਕਰ ਮੇਰੀ ਸੇਵਾ। ਹਾਲੇਲੂਇਆ। ਕਈ ਲੋਕ ਸੋਚਦੇ ਸਾਡੇ ਬੱਚੇ ਵੱਡੇ ਹੋਣਗੇ ਨਾ, ਆਪਾਂ ਸੇਵਾ ਕਰਾਂਗੇ ਪ੍ਰਭੂ ਦੀ, ਸਾਡੇ ਧੀਆਂ ਪੁੱਤ ਵਿਆਹੇ ਜਾਣਗੇ ਨਾ, ਫੇਰ ਕਰਾਂਗੇ ਹੀ ਪ੍ਰਭੂ ਦੀ ਸੇਵਾ, ਫੇਰ ਆਪਾਂ ਫ੍ਰੀ ਹੋ ਜਾਣਾ। ਇਹਨਾਂ ਨਹੀਂ ਪਤਾ ਹੀ ਜ਼ਿਆਦਾ ਫਸ ਜਾਣਾ ਹੈ। ਹਾਲੇਲੂਇਆ। ਸਾਨੂੰ ਛੁੱਟੀ ਮਿਲੇਗੀ ਫੇਰ ਕਰਾਂਗੇ ਸੇਵਾ। ਮੈਂ ਨਹੀਂ, ਸੇਵਾ ਕਰਨ ਦੇ ਨਾਲ ਖੁਦਾ ਆਸ਼ੀਸ਼ ਦਿੰਦਾ ਹੈ। ਤੇ ਆਪਣੇ ਆਪ ਨੂੰ ਅਧੀਨ ਕਰਦੇ ਹੋ, ਉਹਦੀ ਸੇਵਾ ਨੂੰ ਇੱਕ ਨੂੰ ਲੈ ਕੇ ਚੱਲਦੇ ਹੋ, ਚਾਹੇ ਉਹ ਕੋਈ ਵੀ ਹੈ, ਚਾਹੇ ਕਿਸੇ ਭੈਣ ਨੂੰ ਚਰਚ 'ਚ ਕਿਉਂ ਨਹੀਂ ਲੈ ਕੇ ਆਉਣਾ। ਹਾਲੇਲੂਇਆ। ਜਦੋਂ ਤੁਸੀਂ ਉਹਨੂੰ ਲੈ ਕੇ ਆਉਂਦੇ, ਖੁਦਾ ਤੁਹਾਡੀ ਸੇਵਾ ਨੂੰ ਵੇਖਦਾ ਹੈ ਤੇ ਤੁਹਾਡੇ ਘਰ ਤੋਂ ਰੂਹ ਬਚ ਗਈ। ਹਾਲੇਲੂਇਆ। ਤੁਹਾਡੇ ਘਰ ਤੋਂ ਕੀ ਹੋ ਗਿਆ? ਉਹ ਰੂਹ ਬਚ ਗਈ। ਸੇਵਾ ਕੀ ਨੇ? ਅਨੇਕ ਪ੍ਰਕਾਰ ਦੀਆਂ। ਆਂਦਾ, ਹੇ ਮੇਰੇ ਪੁੱਤਰੋ, ਹੁਣ ਤੁਸੀਂ ਘੇਸ ਨਹੀਂ ਮਾਰਨੀ, ਕਿਉਂਕਿ ਯਹੋਵਾ ਨੇ ਤੁਹਾਨੂੰ ਚੁਣ ਲਿਆ, ਉਹਨੇ ਤੁਹਾਨੂੰ ਚੁਣਿਆ। ਹਾਲੇਲੂਇਆ। ਉਸ ਵਚਨ ਨੂੰ ਲੈ ਕੇ ਚੱਲਣ, ਵਚਨ ਦੇ ਅਨੁਸਾਰ ਚੱਲਣ ਵਾਲੇ ਬਣ ਜਾਓ। ਜਦੋਂ ਤੁਸੀਂ ਚੱਲਣ ਵਾਲੇ ਬਣ ਗਏ, ਤੁਸੀਂ ਵੇਖੋਗੇ ਆਸ਼ੀਸ਼ ਨੂੰ, ਵੇਖੋਗੇ ਬਰਕਤ ਨੂੰ, ਤੇ ਤੁਹਾਡੀ ਕੋਈ ਵੀ ਉਹ ਬਰਕਤ ਨੂੰ ਖੋਹ ਨਹੀਂ ਸਕਦਾ। ਹਾਲੇਲੂਇਆ। ਕੋਈ ਵੀ ਤੁਹਾਡੀ ਉਸ ਆਸ਼ੀਸ਼ ਨੂੰ ਖੋਹ ਨਹੀਂ ਸਕਦਾ। ਜੇ ਮੈਂ ਚੱਲੀ ਆ, ਪਰਮੇਸ਼ਰ ਨੇ ਮੈਨੂੰ ਬਲੈਸ ਕੀਤਾ ਹੈ। ਹਾਲੇਲੂਇਆ। ਮੇਰੇ ਪੇਕਿਆਂ ਦਾ ਪਰਿਵਾਰ ਨਹੀਂ ਚੱਲਿਆ, ਉਹ ਅਜੇ ਤੱਕ ਉਹਨਾਂ ਚੀਜ਼ਾਂ 'ਚ ਫਸੇ ਹੋਏ ਆ, ਉਹਨਾਂ ਨਸ਼ਿਆਂ ਵਿੱਚ, ਉਹਨਾਂ ਬਿਮਾਰੀਆਂ 'ਚ, ਉਹਨਾਂ ਹਾਲਾਤਾਂ 'ਚ ਫਸੇ। ਜੇ ਤੁਸੀਂ ਕਰੋਗੇ ਸੇਵਾ, ਤੁਸੀਂ ਬਚਾਏ ਜਾਓਗੇ, ਤੁਹਾਡਾ ਪਰਿਵਾਰ ਬਚਾਇਆ ਜਾਏਗਾ। ਹਾਲੇਲੂਇਆ। ਕਿਉਂਕਿ ਖੁਦਾ ਦਾ ਵਾਅਦਾ ਹੈ ਤੁਹਾਡੇ ਨਾਲ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਤੁਹਾਡਾ ਘਰਾਣਾ ਕਿਹਦੇ ਨਾਲ? ਤੁਹਾਡੇ ਮਾਂ ਪਿਓ ਦੇ ਨਾਲ ਨਹੀਂ, ਤੁਹਾਡਾ ਘਰਾਣਾ ਤੁਹਾਡੇ ਬੱਚਿਆਂ ਦੇ ਨਾਲ, ਤੁਹਾਡੇ ਪਤੀ ਦੇ ਨਾਲ, ਤੁਹਾਡੇ ਪਤੀ ਦਾ ਘਰਾਣਾ ਤੁਹਾਡੇ ਨਾਲ ਤੇ ਤੁਹਾਡੇ ਬੱਚਿਆਂ ਦੇ ਨਾਲ। ਤੁਸੀਂ ਬਚੋ, ਤੁਸੀਂ ਆਪਣੇ ਘਰਾਣੇ ਨੂੰ ਬਚਾਓਗੇ, ਆਪਣੇ ਪਰਿਵਾਰ ਨੂੰ ਬਚਾਓਗੇ। ਹਾਲੇਲੂਇਆ। ਜੋ ਸਾਡੀ ਕਿਸਮਤ ਦੇ ਉੱਤੇ ਘੱਟਾ ਮਿੱਟੀ ਪਿਆ ਨਾ, ਉਹ ਪਰਮੇਸ਼ਰ ਉਹਨੂੰ ਵੀ ਸਾਫ਼ ਕਰ ਦਿੰਦਾ ਵਾ। ਉਹਦੀ ਸੇਵਾ ਦੇ ਵਿੱਚ ਕੀ ਹੈ? ਬਰਕਤ ਆ, ਆਸ਼ੀਸ਼ ਹੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਹੇ ਮੇਰੇ ਪੁੱਤਰੋ, ਹੁਣ ਤੁਸੀਂ ਘੇਸ ਨਹੀਂ ਮਾਰਨੀ, ਕਿਉਂਕਿ ਯਹੋਵਾ ਨੇ ਤੁਹਾਨੂੰ ਚੁਣ ਲਿਆ। ਤੁਸੀਂ ਚੁਣੇ ਗਏ ਆਪਣੇ ਘਰ ਪਰਿਵਾਰ ਵਿੱਚੋਂ, ਆਪਣੇ ਨਗਰ ਵਿੱਚੋਂ। ਹਾਲੇਲੂਇਆ। ਇਹ ਨਹੀਂ ਕਿ ਤੁਸੀਂ ਇੱਥੇ ਖੜ ਕੇ ਆਰਾਧਨਾ ਹੀ ਕਰਨੀ ਸਾਰਿਆਂ ਨੇ, ਇਹ ਨਹੀਂ ਤੁਸੀਂ ਸਭਨਾਂ ਨੇ ਪ੍ਰਚਾਰ ਹੀ ਕਰਨਾ ਹੈ। ਵਚਨ 'ਚ ਲਿਖਿਆ, ਸੇਵਾ ਅਨੇਕ ਪ੍ਰਕਾਰ ਦੀਆਂ ਨੇ, ਪਰ ਪ੍ਰਭੂ ਇੱਕੋ ਜਿਹਦੀ ਸੇਵਾ ਕਰਨੀ ਹੈ। ਹਾਲੇਲੂਇਆ।
ਸੇਵਾ ਅਨੇਕ ਪ੍ਰਕਾਰ ਦੀਆਂ ਨੇ। ਤੁਸੀਂ ਕੋਈ ਵੀ ਪਰਮੇਸ਼ਰ ਦੀ ਸੇਵਾ ਕਰ ਸਕਦੇ ਹੋ। ਜੋ ਕਿ ਪਰਮੇਸ਼ਰ ਦੇ ਘਰ ਵਿੱਚ ਦਾਨ ਦਸਵੰਧ ਪਾਉਂਦਾ, ਉਹ ਵੀ ਇੱਕ ਸੇਵਾ ਹੈ। ਜੋ ਕਲੀਸਿਆ ਨੂੰ, ਪਰਮੇਸ਼ਰ ਦੇ ਲੋਕਾਂ ਨੂੰ ਪ੍ਰਭੂ ਦੇ ਘਰ 'ਚ ਲੈ ਕੇ ਆਉਂਦਾ, ਉਹ ਵੀ ਇੱਕ ਸੇਵਾ ਹੈ। ਹਾਲੇਲੂਇਆ। ਸੇਵਾ ਅਨੇਕ ਪ੍ਰਕਾਰ ਦੀਆਂ ਨੇ, ਪਰ ਪ੍ਰਭੂ ਇੱਕੋ ਜਿਹਦੀ ਹੀ ਸੇਵਾ ਕਰਦੇ। Hallelujah, hallelujah. ਪਰ ਪਰਮੇਸ਼ਰ ਦੇ ਅਭਿਸ਼ੇਕ ਦੇ ਲਈ ਤਰਸਦੇ, ਪ੍ਰਭੂ ਮੈਨੂੰ ਪਵਿੱਤਰ ਆਤਮਾ ਦੇ। ਕਿੰਨੇ ਭੈਣ ਭਾਈ ਤਰਸਦੇ, ਪ੍ਰਭੂ ਮੈਨੂੰ ਗੈਰ ਭਾਸ਼ਾ ਦਾ ਵਰਦਾਨ ਦੇ, ਪਰਮੇਸ਼ਰ ਮੈਂ ਤੇਰੇ ਕੰਮ ਕਰਾਂ, ਜਦ ਮੈਂ ਲੋਕਾਂ ਲਈ ਪ੍ਰਾਰਥਨਾ ਕਰਾਂ ਚਿੰਨ੍ਹ ਚਮਤਕਾਰ ਪ੍ਰਗਟ ਹੋਣ, ਲੋਕ ਆਸ਼ੀਸ਼ ਪਾਉਣ, ਬਰਕਤ ਪਾਉਣ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੈਨੂੰ ਮੇਰੀ ਸੇਵਾ ਵਿੱਚ ਫਿਰ ਉਤਰਨਾ ਪੈਣਾ। ਹਾਲੇਲੂਇਆ। ਕਿਉਂਕਿ ਜੇ ਇਹ ਚਾਹੁੰਦੇ ਕਿ ਹੀ ਪਰਮੇਸ਼ਰ ਦੇ ਕੋਲੋਂ ਆਸ਼ੀਸ਼ ਲਈਏ, ਬਰਕਤ ਲਈਏ, ਉਹ ਵੀ ਚਾਹੁੰਦਾ ਮੈਂ ਤੁਹਾਨੂੰ ਬਰਕਤ ਦੇਵਾਂ। ਵਚਨ 'ਚ ਲਿਖਿਆ ਪਰਮੇਸ਼ਰ ਕਹਿੰਦਾ ਮੈਂ ਆਪਣੇ ਜਾਜਕਾਂ ਨੂੰ ਉੱਤਮ ਤੋਂ ਉੱਤਮ ਵਸਤੂਆਂ ਦੇਵਾਂਗਾ, ਉੱਤਮ ਤੇਲ, ਉੱਤਮ ਅੰਨ, ਉੱਤਮ ਮਹਿ, ਉੱਤਮ ਫਲ, ਹਰ ਚੀਜ਼ ਆਂਦਾ ਮੈਂ ਤੁਹਾਨੂੰ ਉੱਤਮ ਤੋਂ ਉੱਤਮ, ਵਧੀਆ ਤੋਂ ਵਧੀਆ ਦੇਵਾਂਗਾ। ਸਿਰਫ ਜਾਜਕਾਂ ਨੂੰ ਕਿਹਾ ਗਿਆ। ਹਾਲੇਲੂਇਆ। ਤੇ ਜਾਜਕਾਂ ਦਾ ਕੰਮ ਪੁਰਾਣੇ ਨਿਯਮ ਵਿੱਚ ਕੀ ਸੀ? ਪਰਮੇਸ਼ਰ ਦੀ ਸੇਵਾ ਕਰਨੀ। ਹਾਲੇਲੂਇਆ। ਪਰ ਨਵੇਂ ਨਿਯਮ ਦੇ ਵਿੱਚ ਤੁਸੀਂ ਸਭ ਜਾਜਕ ਪਰਮੇਸ਼ਰ ਦੀ ਸੇਵਾ ਦੇ ਲਈ ਚੁਣੇ ਗਏ। ਵਚਨ 'ਚ ਲਿਖਿਆ ਪ੍ਰਕਾਸ਼ ਦੀ ਪੋਥੀ ਵਿੱਚ ਕਿ ਯਿਸੂ ਮਸੀਹ ਨੇ ਤੁਹਾਨੂੰ ਆਪਣੇ ਲਹੂ ਦੇ ਦੁਆਰਾ ਮੁੱਲ ਖਰੀਦਿਆ ਕਿ ਤੁਸੀਂ ਉਹਦੇ ਪਿਤਾ ਦੀ ਸੇਵਾ ਕਰੋ, ਉਹਦੇ ਜਾਜਕ ਬਣੋ। ਹਾਲੇਲੂਇਆ। ਤੇ ਜਦੋਂ ਤੁਸੀਂ ਤੌਬਾ ਕਰ ਚੁੱਕੇ ਹੋ, ਬਪਤਿਸਮਾ ਲੈ ਚੁੱਕੇ ਹੋ, ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ, ਤੇ ਤੁਸੀਂ ਹੁਣ ਪਰਮੇਸ਼ਰ ਦੇ ਸੇਵਾਦਾਰ ਹੋ, ਸੇਵਕ ਹੋ। ਤੇ ਸੇਵਕ ਦਾ ਕੰਮ ਹੁੰਦਾ ਪਰਮੇਸ਼ਰ ਦੀ ਸੇਵਾ ਕਰਨਾ। ਹਾਲੇਲੂਇਆ। ਨਵਾਂ ਨੇਮ ਯੂਹੰਨਾ ਦੀ ਅੰਜੀਲ ਉਹਦੀ 12 ਉਹਦੀ 26 ਆਇਤ।
ਜੇ ਕੋਈ ਮੇਰੀ ਸੇਵਾ ਕਰੇ ਤਾਂ ਮੇਰੇ ਪਿੱਛੇ ਹੋ ਤੁਰੇ, ਜਿੱਥੇ ਮੈਂ ਹੋਵਾਂ ਸੇਵਕਾ ਵੀ ਉੱਥੇ ਹੋਣ।
ਹਾਲੇਲੂਇਆ, ਹਾਲੇਲੂਇਆ। ਜੇ ਕੋਈ ਮੇਰੀ ਸੇਵਾ ਕਰੇ ਤਾਂ ਮੇਰੇ ਪਿੱਛੇ ਹੋ ਤੁਰੇ। ਜੇ ਕੋਈ ਮੇਰੀ ਸੇਵਾ ਕਰੇ, ਜੋ ਕਿ ਪ੍ਰਭੂ ਦੀ ਸੇਵਾ ਕਰਨਾ ਚਾਹੁੰਦਾ ਤਾਂ ਫਿਰ ਉਹ ਕਿੱਥੇ ਹੋਵੇ? ਮੇਰੇ ਪਿੱਛੇ ਹੋ ਤੁਰੇ। ਅਤੇ ਜਿੱਥੇ ਮੈਂ ਹਾਂ ਉੱਥੇ ਮੇਰਾ ਸੇਵਕ ਵੀ ਹੋਵੇਗਾ। ਪ੍ਰਭੂ ਯਿਸੂ ਮਸੀਹ ਕਿੱਥੇ ਹੈ? ਕਿੰਨੇ ਜਣਿਆਂ ਨੂੰ ਪਤਾ? ਹੱਥ ਨੂੰ ਉਠਾ ਕੇ ਦੱਸਾਂ, ਕਿੰਨੇ ਜਣਿਆਂ ਨੂੰ ਪਤਾ ਯਿਸੂ ਮਸੀਹ ਕਿੱਥੇ ਨੇ ਹੁਣ? ਕਿਸੇ ਨੂੰ ਨਹੀਂ ਪਤਾ ਕਿੱਥੇ? ਪ੍ਰਭੂ ਯਿਸੂ ਮਸੀਹ ਕਿੱਥੇ ਨੇ? ਕਿਸੇ ਨੂੰ ਨਹੀਂ ਪਤਾ। ਵੀ ਕੋਈ ਇੰਨਾ ਚਿਰ ਹੋ ਗਿਆ ਵਚਨ ਸੁਣਦੇ, ਪ੍ਰਭੂ ਦੇ ਲੋਕਾਂ ਨੂੰ ਇਹ ਨਹੀਂ ਪਤਾ ਸਾਡਾ ਪ੍ਰਭੂ ਕਿੱਥੇ ਆ। ਪ੍ਰਭੂ ਯਿਸੂ ਮਸੀਹ ਕਿੱਥੇ ਹੈ? ਕੋਈ ਵੀ ਦੱਸ ਸਕਦਾ ਹੱਥ ਖੜਾ ਕਰਕੇ। ਪ੍ਰਭੂ ਯਿਸੂ ਮਸੀਹ ਤੁਹਾਨੂੰ ਤੇ ਪਤਾ, ਪ੍ਰਭੂ ਦੇ ਲੋਕਾਂ ਨੂੰ ਕਲੀਸਿਆ ਨੂੰ ਪੁੱਛਦੀ ਪ੍ਰਭੂ ਯਿਸੂ ਮਸੀਹ ਕਿੱਥੇ ਹੈ? ਜਾਂ ਚੁਸਤ ਬੱਚਾ ਹੱਥ ਖੜਾ ਕਰਕੇ ਦੱਸੇ ਕਿੱਥੇ ਹੈ?
ਉਹ ਦਿਲਾਂ ਦੇ ਵਿੱਚ। ਹਾਂਜੀ, ਹੋਰ? ਹਾਲੇਲੂਇਆ, ਹਾਲੇਲੂਇਆ। ਕਿੱਥੇ ਨੇ ਉਹ? ਸਵਰਗ ਦੇ ਵਿੱਚ ਵਿਰਾਜਮਾਨ ਆ, ਪਰਮੇਸ਼ਰ ਦੇ ਸੱਜੇ ਹੱਥ ਬੈਠੇ ਆ। ਹਾਲੇਲੂਇਆ। ਸਵਰਗ 'ਚ ਆ। ਪ੍ਰਭੂ ਕੀ ਕਹਿੰਦਾ? ਜਿੱਥੇ ਮੈਂ ਵਾਂ ਉੱਥੇ ਮੇਰਾ ਸੇਵਕ ਵੀ ਹੋਵੇਗਾ, ਜਿਹੜੇ ਮੇਰੀ ਸੇਵਾ ਕਰਦੇ ਨੇ। ਹਾਲੇਲੂਇਆ। ਉਹ ਸਾਡੇ ਦਿਲਾਂ ਵਿੱਚ ਤੇ ਹੈ ਹੀ, ਉਹ ਹਰ ਜਗ੍ਹਾ ਤੇ ਮੌਜੂਦ ਹੈ ਜਿੱਥੇ ਅਸੀਂ ਉਹਨੂੰ ਯਾਦ ਕਰਦੇ। ਆਂਦਾ ਜਿੱਥੇ ਮੈਂ ਵਾਂ ਉੱਥੇ ਮੇਰੇ ਸੇਵਕ ਵੀ ਹੋਣਗੇ। ਹਾਲੇਲੂਇਆ। ਜਾਣਾ ਨਹੀਂ ਉੱਥੇ, ਤਿਆਰੀ ਕਿੱਥੋਂ ਦੀ ਸਾਡੀ? ਸਵਰਗ ਦੀ। ਹਾਲੇਲੂਇਆ। ਤਾਂ ਹੀ ਤਾਂ ਆਤਮਿਕ ਵਚਨ ਦੇਈਦਾ ਤੁਹਾਨੂੰ, ਸਾਡੀ ਤਿਆਰੀ ਉੱਥੋਂ ਦੀ ਹੋਣੀ। ਵਚਨ ਚ ਲਿਖਿਆ, ਜੇ ਕੋਈ ਮੇਰੀ ਸੇਵਾ ਕਰੇ ਤਾਂ ਮੇਰੇ ਪਿੱਛੇ ਹੋ ਤੁਰੇ, ਤਾਂ ਜਿੱਥੇ ਮੈਂ ਵਾਂ ਉੱਥੇ ਮੇਰਾ ਸੇਵਕ ਵੀ ਹੋਵੇਗਾ, ਤੇ ਜੇ ਕੋਈ ਮੇਰੀ ਸੇਵਾ ਕਰੇ ਤਾਂ ਮੇਰਾ ਪਿਤਾ ਉਹਦਾ ਆਦਰ ਕਰੇਗਾ। ਮੇਰਾ ਪਿਤਾ ਉਹਦਾ ਆਦਰ ਕਰੇਗਾ ਜੇ ਕੋਈ ਮੇਰੀ ਸੇਵਾ ਕਰੇਗਾ ਤੇ। ਹਾਲੇਲੂਇਆ।